ਮੁੱਖ ਮੁਕਾਬਲਾ ਸਮਝਦੇ ਹੋ ਤੁਸੀਂ ਹੁਸ਼ਿਆਰਪੁਰ ਤੋਂ, ਕਿਉਂਕਿ ਸਾਰੀਆਂ ਪਾਰਟੀਆਂ ਨੇ ਉਮੀਦਵਾਰ ਖੜੇ ਕੀਤੇ?
ਦੇਖੋ, ਜੋ ਇਸ ਵੇਲੇ ਹੈ ਸਾਡੇ ਅਨੀਤਾ ਸੋਮ ਪ੍ਰਕਾਸ਼ ਜੋ ਸਮਾਜ ਦਾ ਕੰਮ ਕੀਤਾ ਮੈਡਮ ਨੇ, ਬਹੁਤ ਲੋਕਾਂ ਦੇ ਨਾਲ ਉਹ ਸੰਪਰਕ ਰਿਹਾ। ਸਾਡੇ ਮੰਤਰੀ ਸਾਹਿਬ ਸ੍ਰੀ ਸੋਮ ਪ੍ਰਕਾਸ਼ ਜੀ, ਉਹਨਾਂ ਨੇ ਵੀ ਕੇਂਦਰ ਦੇ ਮੰਤਰੀ ਬਣ ਕੇ ਜਿੰਨਾ ਡਿਵੈਲਪਮੈਂਟ ਵਿਕਾਸ ਕੀਤਾ, ਮੈਨੂੰ ਨਹੀਂ ਲੱਗਦਾ ਸਾਡਾ ਕਿਸੇ ਨਾਲ ਮੁਕਾਬਲਾ ਹੋਵੇ। ਅੱਜ ਜਨਤਾ ਪੂਰੇ ਲੋਕ ਸਭਾ ਹੁਸ਼ਿਆਰਪੁਰ ਹਲਕੇ ਦੇ ਵਿੱਚ ਹਰ ਵਰਕਰ, ਹਰ ਪਾਰਟੀਆਂ ਦੇ ਵਰਕਰ ਮੈਡਮ ਜੀ ਨੂੰ ਉਤਸ਼ਾਹ ਦੇ ਨਾਲ ਮਿਲ ਰਹੇ ਆ। ਸਾਰੀਆਂ ਪਾਰਟੀਆਂ ਆਪਣੇ ਤੌਰ ਤੇ ਲੜ ਰਹੀਆਂ, ਪਰ ਜੋ ਸਾਡੇ ਕੈਂਡੀਡੇਟ ਆ, ਇਮਾਨਦਾਰ ਆ, ਸਾਫ ਸੁਥਰੇ ਆ, ਸਮਾਜ ਦੇ ਵਿੱਚ ਨਾਮ ਆ, ਸਾਨੂੰ ਨਹੀਂ ਲੱਗਦਾ ਸਾਡਾ ਕਿਸੇ ਨਾਲ ਮੁਕਾਬਲਾ ਹੋਊਗਾ। ਅਸੀਂ ਇਕੱਲੇ ਹੀ ਮੈਡਮ ਜੀ ਵੱਧ ਤੋਂ ਵੱਧ ਲੀਡਾਂ ਤੇ ਜਿੱਤਣਗੇ।
ਨਹੀਂ, ਫਿਰ ਐਦਾਂ ਨਿਰਵਾਚਿਤ ਜਿਹੜਾ ਆਪਣਾ ਚੋਣ ਆਯੋਗ ਆ, ਜੇ ਉਹ ਤੁਸੀਂ ਕਹੋਗੇ ਵੀ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ, ਫਿਰ ਤਾਂ ਤੁਸੀਂ ਉਦਾਂ ਹੀ ਉਹਨਾਂ ਨੇ ਸਰਟੀਫਿਕੇਟ ਦੇ ਦੇਣਾ।
ਦੇਖੋ, ਕੀ ਪਤਾ ਦੇਖੋ, ਯੂਪੀ ਦੇ ਵਿੱਚ ਵੀ ਇਦਾਂ ਹੀ ਇੱਕ ਸੀਟ ਇਦਾਂ ਹੀ ਆਈ ਸੀ।
ਕੋਈ ਮੁਕਾਬਲਾ ਕਿਸੇ ਨਾਲ ਤਾਂ ਹੋਵੇ ਨਾ।
ਮੈਨੂੰ ਨਹੀਂ ਲੱਗਦਾ ਅੱਜ ਜਿਹੜੇ ਕੈਂਡੀਡੇਟ ਉਹਨਾਂ ਦਾ ਕੋਈ ਵਜੂਦ ਨਹੀਂ ਹੈਗਾ। ਜੇ ਤੁਸੀਂ ਕੈਂਡੀਡੇਟਾਂ ਦਾ ਦੇਖੋ ਨਾ ਵੀ ਲੋਕ ਸਭਾ ਹਲਕੇ ਵੀ ਕੋਈ ਵਜੂਦ ਹੈਗਾ ਤਾਂ ਦੱਸੋ ਅੱਜ ਜੇ।
ਨਹੀਂ, ਇੱਕ ਮਿੰਟ ਆਪਣਾ ਖੋਸਲਾ ਸਾਹਿਬ, ਸੋਹਣ ਸਿੰਘ ਠੰਡਲ ਸੀਨੀਅਰ ਐਮਐਲਏ ਰਹੇ ਆ, ਦੋ ਹਲਕਿਆਂ ਤੋਂ ਐਮਐਲਏ ਰਹਿ ਚੁੱਕੇ ਆ। ਸੋਹਣ ਸਿੰਘ ਠੰਡਲ ਅਕਾਲੀ ਦਲ ਦੀ ਮੇਨ ਪਾਰਟੀ, ਮੇਨ ਸਟ੍ਰੀਮ ਦੇ ਵਿੱਚ ਆ। ਚੱਬੇਵਾਲ ਸਾਹਿਬ ਦੋ ਵਾਰ ਅ, ਰਹਿ ਚੁੱਕੇ ਆ, ਇੱਕ ਵਾਰ ਲੋਕ ਸਭਾ ਦੀ ਇਲੈਕਸ਼ਨ ਲੜ ਚੁੱਕੇ ਆ। ਫਿਰ ਤੁਸੀਂ ਕਿੱਦਾਂ ਕਹਿੰਦੇ ਉਹਨਾਂ ਦਾ ਵਜੂਦ ਹੀ ਹੈ ਨਹੀਂ?
ਦੇਖੋ, ਅਸੀਂ ਮੰਨਦੇ ਹਾਂ ਹੈ ਉਹਨਾਂ ਦਾ, ਲੇਕਿਨ ਜੋ ਅੱਜ ਸੈਂਟਰ ਦੇ ਵਿੱਚ ਜੋ ਨਰਿੰਦਰ ਭਾਈ ਮੋਦੀ ਜੀ ਨੇ ਕਿਹਾ ਇਸ ਵਾਰ ਚਾਰ ਸੌ ਪਾਰ, ਲੋਕਾਂ ਦਾ ਜਿਹੜਾ ਦਿਮਾਗ, ਹੁਣ ਤੁਸੀਂ ਦੇਖੋ ਕਿੰਨੀ ਸੰਗਤ ਇੱਥੇ ਆਈ ਆ, ਆਪਣੇ ਆਪ ਹੀ ਆਈ ਨਾ। ਲੋਕਾਂ ਨੂੰ ਇਸ ਵੇਲੇ ਜੋ ਲੱਗ ਰਿਹਾ ਭਾਰਤੀ ਜਨਤਾ ਪਾਰਟੀ ਪੂਰੇ ਇੰਡੀਆ ਦੇ ਵਿੱਚ ਚਾਰ ਸੌ ਪਾਰ, ਔਰ ਇਸ ਵੇਲੇ ਲਹਿਰ ਜੋ ਮੋਦੀ ਜੀ ਨੇ ਦੇਸ਼ ਵਾਸਤੇ ਕੀਤਾ ਨਾ ਕੋਈ ਹੋਰ ਕਰ ਸਕਦਾ ਨਾ ਕਰਨਾ। ਮੈਨੂੰ ਇੰਨਾ ਉਮੀਦ ਆ ਵੀ ਲੋਕ ਭਾਰਤੀ ਜਨਤਾ ਪਾਰਟੀ ਨੂੰ ਪਸੰਦ ਕਰਦੇ ਆ। ਇਸ ਵਾਰ ਜਿਹੜੀਆਂ ਵੋਟਾਂ ਭਾਰਤੀ ਜਨਤਾ ਪਾਰਟੀ ਨੂੰ ਮੈਡਮ ਜੀ ਅਨੀਤਾ ਸੋਮ ਪ੍ਰਕਾਸ਼ ਨੂੰ ਐਮਪੀ ਬਣਾ ਕੇ ਪ੍ਰਧਾਨ ਮੰਤਰੀ ਜੀ ਦੇ ਨਾਲ ਬਿਠਾਣਗੇ।
ਖੋਸਲਾ ਸਾਹਿਬ, ਫੇਰ ਵੀ ਮੁਕਾਬਲਾ ਤਾਂ ਹੋਊਗਾ ਨਾ। ਅਕਾਲੀ ਦਲ ਦਾ ਉਮੀਦਵਾਰ ਆ, ਆਮ ਆਦਮੀ ਪਾਰਟੀ ਦਾ ਉਮੀਦਵਾਰ ਆ, ਬਹੁਜਨ ਸਮਾਜ ਪਾਰਟੀ ਦਾ ਉਮੀਦਵਾਰ ਆ, ਆਖਰ ਮੁਕਾਬਲਾ ਕਿਹਦੇ ਨਾਲ ਆ? ਤੁਹਾਡਾ ਲੜਨਾ ਤਾਂ ਪੈਣਾ ਨਾ ਕਿਸੇ ਨਾ ਕਿਸੇ ਨਾਲ।
ਤੁਸੀਂ ਉਹਨਾਂ ਪਾਰਟੀਆਂ ਨੂੰ ਪੁੱਛ ਸਕਦੇ ਆ ਜਿਨ੍ਹਾਂ ਦਾ ਮੁਕਾਬਲਾ ਸਾਡਾ, ਸਾਨੂੰ ਨਹੀਂ ਲੱਗਦਾ ਸਾਡਾ ਕਿਸੇ ਨਾਲ ਮੁਕਾਬਲਾ।
ਕੋਈ ਮੁਕਾਬਲਾ ਨਹੀਂ ਆ।
ਕਿਉਂਕਿ ਅਸੀਂ ਕੰਮ ਕੀਤੇ, ਅਸੀਂ ਡਿਵੈਲਪਮੈਂਟ ਕੀਤੀ ਆ। ਕੇਂਦਰ ਦੇ ਮੰਤਰੀ ਸਾਹਿਬ ਨੇ ਹੁਸ਼ਿਆਰਪੁਰ ਲੋਕ ਸਭਾ 'ਚ ਕੰਮ ਕੀਤਾ, ਦਸੂਹਾ, ਮੁਕੇਰੀਆਂ, ਕਿੱਥੇ ਨਹੀਂ ਡਿਵੈਲਪਮੈਂਟ। ਅੱਜ ਫਗਵਾੜਾ ਕਰੋੜਾਂ ਰੁਪਏ, ਬਿਆਸੀ ਕਰੋੜ ਕਿ ਲੋਕ ਵੋਟ ਪਾਉਂਦੇ ਆ ਵਧੀਆ। ਔਰ ਮੈਡਮ ਜੀ
ਜਿੱਤ ਦਾ ਮਾਰਜਨ ਕਿੰਨਾ ਹੋਊਗਾ? ਜਿਹੜਾ ਜਿੱਤ ਦਾ ਮਾਰਜਨ ਪੰਜਾਹ ਹਜ਼ਾਰ ਦੇ ਕਰੀਬ ਸੀ ਲਾਸਟ ਟਾਈਮ ਜਿਹੜਾ ਸੋਮ ਪ੍ਰਕਾਸ਼ ਦਾ, ਹੁਣ ਤਾਂ ਮੁਕਾਬਲਾ ਹੀ ਹੈ ਨਹੀਂ। ਤੁਸੀਂ ਜਿੱਦਾਂ ਕਹਿ ਰਹੇ ਹੋ ਕੋਈ ਮੁਕਾਬਲਾ ਕਿਸੇ ਪਾਰਟੀ ਨਾਲ ਹੈ ਨਹੀਂ, ਕਿੰਨਾ ਲੱਖ ਹੋਊ?
ਇਹ ਤਾਂ ਇਹ ਤਾਂ ਜਨਤਾ ਨੇ ਫੈਸਲਾ ਕਰਨਾ, ਅਸੀਂ ਨਹੀਂ ਕਰਨਾ।
ਦੋ ਲੱਖ?
ਜਨਤਾ ਦਾ ਜਿਹੜਾ ਉਤਸ਼ਾਹ ਹੈ ਹਲੇ ਭਾਰਤੀ ਜਨਤਾ ਪਾਰਟੀ ਦਾ, ਜਿੰਨੀ ਜਨਤਾ ਵੱਧ ਤੋਂ ਵੱਧ ਵੋਟ ਪਾਊਗਾ, ਆਉਣ ਵਾਲਾ ਸਮਾਂ ਤੁਹਾਡੇ ਸਾਹਮਣੇ ਆਜੂ। ਮੈਂ ਇੰਨਾ ਵਿਸ਼ਵਾਸ ਕਰਦਾ ਮੈਡਮ ਜੀ ਕਾਫੀ ਵੋਟਾਂ ਤੇ ਭਾਰਤੀ ਜਨਤਾ ਪਾਰਟੀ ਲੋਕ ਸਭਾ ਹੁਸ਼ਿਆਰਪੁਰ ਹਲਕਾ ਤੋਂ ਜਿੱਤਣਗੇ ਔਰ ਜਿੱਤ ਯਕੀਨੀ ਆ, ਕਿਉਂਕਿ ਜੋ ਮੋਦੀ ਜੀ ਨੇ ਇਹਨਾਂ ਨੂੰ ਟਿਕਟ ਦਿੱਤੀ ਇਸ ਕਰਕੇ ਦਿੱਤੀ ਆ ਜੋ ਇਹਨਾਂ ਦਾ ਨਾਮ ਆ। ਪਿਛਲੇ ਦਿਨ ਵੀ ਦੇਖਿਆ ਸੀ ਤੁਸੀਂ, ਕੱਲੇ ਦਸ ਹਜ਼ਾਰ ਦੀ ਲੇਡੀਜ਼ ਫਗਵਾੜਾ ਵਿੱਚ ਜਿੰਨੇ ਇੰਨੇ ਪ੍ਰੋਗਰਾਮ ਕੀਤੇ ਆ ਕਰਦੇ। ਅੱਜ ਸ਼ਹਿਰ 'ਚ ਚੱਲੋ, ਵੱਖ-ਵੱਖ ਏਰੀਏ 'ਚ ਮੈਡਮ ਜੀ ਦਾ ਹਰ ਜਗ੍ਹਾ ਨਾਂ, ਹੋਰ ਕਿਸੇ ਕੈਂਡੀਡੇਟ ਦਾ ਨਾਂ ਨਹੀਂ ਹੈਗਾ।
ਨੌ ਵਿਧਾਨ ਸਭਾ ਹਲਕੇ ਆ, ਹੁਸ਼ਿਆਰਪੁਰ ਦੇ ਵਿੱਚ ਸਿਰਫ ਇੱਕ ਮੁਕੇਰੀਆਂ ਦੇ ਵਿੱਚ ਤੁਹਾਡਾ ਐਮਐਲਏ ਆ, ਅੱਠ ਹਲਕਿਆਂ ਵਿੱਚ ਤੁਹਾਡੇ ਐਮਐਲਏ ਨਹੀਂ ਹੈ ਨਹੀਂ, ਅਲੱਗ-ਅਲੱਗ ਪਾਰਟੀਆਂ ਦੇ ਐਮਐਲਏ ਆ। ਫਿਰ ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਆ ਇੱਕ ਫਿਗਰ ਹੈਗੀ ਆ, ਇਹ ਪਰੇਸ਼ਾਨ ਕਰਨ ਵਾਲੀ ਆ ਭਾਜਪਾ ਦੇ ਉਮੀਦਵਾਰ ਨੂੰ?
ਦੇਖੋ, ਸਾਡੇ ਵਰਕਰ ਬਹੁਤ ਆ। ਅੱਜ ਜੋ ਉਤਸ਼ਾਹ ਆ, ਤੁਸੀਂ ਵੀ ਦੇਖਿਆ ਜੋ ਜੋ ਅਯੋਧਿਆ ਦੇ ਵਿੱਚ ਮੰਦਿਰ ਬਣਾਇਆ ਪ੍ਰਧਾਨ ਮੰਤਰੀ ਜੀ ਨੇ, ਉਸ ਤੋਂ ਬਾਅਦ ਲਹਿਰ ਲਗਾਤਾਰ ਚੱਲ ਰਹੀ ਆ। ਅੱਜ ਪੂਰੇ ਵਰਲਡ ਦੇ ਵਿੱਚ ਤੁਸੀਂ ਬਾਕੀ ਸਟੇਟਾਂ ਦੇ ਦੇਖੋ, ਜਿੰਨੀਆਂ ਸੀਟਾਂ ਸ਼- ਭਾਰਤੀ ਜਨਤਾ ਪਾਰਟੀ ਨੂੰ ਮਿਲ ਰਹੀਆਂ, ਹੋਰ ਕਿਸੇ ਪਾਰਟੀ ਨੂੰ ਮਿਲ ਰਹੀਆਂ, ਅੱਜ ਕਾਂਗਰਸ ਦਾ ਵਜੂਦ ਹੈ ਨਹੀਂ, ਆਮ ਪਾਰਟੀ ਖਤਮ ਆ। ਤੁਸੀਂ ਕਹਿੰਦੇ ਠੀਕ ਆ, ਬਾਕੀਆਂ ਪਾਰਟੀਆਂ ਸਾਡੇ ਨਾਲ ਲੜ ਰਹੀਆਂ, ਲੜਨਾ ਚਾਹੀਦਾ, ਅਸੀਂ ਇਹ ਨਹੀਂ, ਆਪੋਜੀਸ਼ਨ ਵੀ ਤਕੜੀ ਹੋਣੀ ਚਾਹੀਦੀ, ਲੇਕਿਨ ਮੈਂ ਫੇਰ ਤੁਹਾਨੂੰ ਬਾਰ-ਬਾਰ ਕਹਿੰਦਾ, ਜੋ ਮੈਡਮ ਜੀ ਨੇ ਸਮਾਜ ਦੇ ਵਿੱਚ, ਲੋਕਾਂ ਦੇ ਵਿੱਚ ਵਿਚਰ ਕੇ ਆਪਣਾ ਨਾਂ ਕੀਤਾ, ਸਾਡੇ ਕੇਂਦਰ ਦੇ ਮੰਤਰੀ ਅੱਜ ਦੁਬਾਰਾ ਟਿਕਟ ਇਸ ਲਈ ਦਿੱਤੇ ਇਮਾਨਦਾਰੀ ਨਾਲ। ਪੰਜ ਸਾਲ ਹੋਰ ਵੀ ਮੰਤਰੀ ਰਹੇ ਆ, ਇਹ ਇਮਾਨਦਾਰੀ ਨਾਲ ਰਹੇ ਆ, ਇਹਨਾਂ ਦਾ ਉੱਥੇ ਵਿਰੋਧ ਆ। ਔਰ ਇਸ ਵਾਰ ਜੋ ਸਾਡੇ ਮੈਡਮ ਜੀ ਜਿੱਤ ਗਏ, ਪ੍ਰਧਾਨ ਮੰਤਰੀ ਜੀ ਨਾਲ ਬਿੱਟੂਗੇ, ਜਿਹੜਾ ਲੋਕ ਸਭਾ ਹਲਕੇ ਦੇ ਕੰਮ ਪੈਂਡਿੰਗ ਆ, ਉਹ ਅਸੀਂ ਪਹਿਲ ਦੇ ਤੌਰ, ਜਿੱਦਾਂ ਤਿੰਨ ਸਾਲ ਹੋ ਗਏ ਕਾਰਪੋਰੇਸ਼ਨ ਹੀ ਨਹੀਂ ਬਣੀ, ਸਰਕਾਰਾਂ ਦਾ ਨਕਮੀਆਂ ਹੀ ਇੱਥੇ।
ਅੱਛਾ ਅੱਛਾ ਚਲੋ ਉਹ ਲੋਕਲ ਆ, ਪਿੰਡਾਂ ਦੇ ਵਿੱਚ ਬਹੁਤ ਵਿਰੋਧ ਹੋ ਰਿਹਾ, ਸਾਰੇ ਪਾਸੇ ਹੋ ਰਿਹਾ, ਇੱਥੇ ਵੀ ਇੱਕ ਥੋੜਾ ਮੋਟਾ ਹੋਇਆ। ਪਿੰਡਾਂ ਦੀ ਵੋਟ ਕਿੱਦਾਂ ਲਓਗੇ ਤੁਸੀਂ? ਕਿਉਂਕਿ ਪਿੰਡਾਂ ਵਿੱਚ ਇੰਨਾ ਤਾਂ ਹੈ ਹੀ ਨਹੀਂ ਕੈਡਰ, ਵੋਟਰ ਨਹੀਂ ਭਾਜਪਾ ਦਾ। ਇੱਥੋਂ ਲੜਦਾ ਸੀਗਾ ਅਕਾਲੀ ਦਲ ਭਾਜਪਾ ਤਾਂ ਪੱਚੀ ਪੰਤਾਲੀ ਹਜ਼ਾਰ ਦੇ ਕਰੀਬ ਵੋਟ ਜਿਹੜੀ ਇੱਥੋਂ ਦੋਨਾਂ ਹੋਣੀ। ਹੁਣ ਜਿਹੜੀ ਅਕਾਲੀ ਦਲ ਦੀ ਵੋਟ ਆ, ਉਹ ਕਿੱਦਾਂ ਲਾਉਂਗੇ ਤੁਸੀਂ? ਜੇ ਜਿੱਤਣਾ ਤਾਂ ਲੈਣੀ ਪਊਗੀ ਨਾ, ਦੂਸਰੇ ਕੈਡਰ ਤੋਂ ਵੋਟ ਤਾਂ ਆਪਾਂ ਨੂੰ ਲੈਣੀ ਪਊਗੀ। ਤੇ ਪਿੰਡਾਂ ਵਿੱਚ ਇਸ ਵੇਲੇ ਹਾਲਾਤ ਕੀ ਆ ਭਾਜਪਾ ਦੇ, ਤੁਹਾਨੂੰ ਪਤਾ ਹੀ ਆ।
ਬਹੁਤ ਵਧੀਆ ਵਾ ਭਾਜਪਾ ਦੇ ਸਰਪੰਚ ਪੰਚ ਬਹੁਤ, ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਹਰ ਐਸਸੀ ਜਿਹੜੇ ਆ, ਸਿੱਖ ਭਾਈਚਾਰਾ ਦੇਖੋ, ਸੈਂਟਰ ਗੌਰਮੈਂਟ ਨੇ ਦੋ ਦੋ ਹਜ਼ਾਰ ਰੁਪਈਆ ਜ਼ਿਮੀਂਦਾਰਾਂ ਨੂੰ ਪਾਇਆ, ਕਿਆ ਉਹ ਵੋਟ ਨਹੀਂ ਪਾਉਗੇ? ਜਿਨ੍ਹਾਂ ਜ਼ਿਮੀਂਦਾਰਾਂ ਨੂੰ ਹਰ ਮਹੀਨੇ ਦੋ ਹਜ਼ਾਰ ਰੁਪਈਆ ਮਿਲਦਾ, ਉਹ ਕਿਉਂ ਨਹੀਂ ਵੋਟ ਪਾਣਗੇ? ਕਿੱਥੇ ਹਰ ਜ਼ਿਮੀਂਦਾਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸਾਰੇ ਧਰਮਾਂ ਨੂੰ ਨਾਲ ਲਿਆ। ਅੱਜ ਜੇ ਕਾਸ਼ੀ ਦੇ ਵਿੱਚ ਵੀ ਮੰਦਿਰ ਆ ਜਾਂ ਵਾਲਮੀਕੀ ਭਗਵਾਨ, ਹਰ ਜਗ੍ਹਾ ਹਰ ਧਰਮ ਨੂੰ ਨਾਲ ਲੈ ਕੇ ਹੁਣ ਚੱਲਿਆ। ਸਿੱਖ ਭਾਈਚਾਰਾ ਵੀ ਸਾਡੇ ਨਾਲ ਆ। ਤੁਸੀਂ ਆਉਣ ਵਾਲਾ ਸਮਾਂ ਦੇਖਿਓ, ਮੈਂ ਤੁਹਾਨੂੰ ਵਿਸ਼ਵਾਸ ਦਵਾਨਾ, ਪਹਿਲੀ ਜੂਨ ਜਿਹੜੀਆਂ ਵੋਟਾਂ ਪੈਣੀਆਂ, ਚਾਰ ਜੂਨ ਨੂੰ ਰਿਜ਼ਲਟ, ਪੰਜਾਬ ਦੇ ਵਿੱਚ ਵੀ ਮੈਨੂੰ ਲੱਗਦਾ ਪੰਜ ਸੀਟਾਂ ਅਸੀਂ ਭਾਰਤੀ ਜਨਤਾ ਪਾਰਟੀ ਦੀਆਂ ਲੈ ਕੇ ਜਾਵਾਂਗੇ।
ਚਲੋ ਫਗਵਾੜਾ ਫਗਵਾੜਾ ਤੱਕ ਸੀਮਤ ਕਰ ਲੈਂਦੇ ਆਪਾਂ, ਐਡੀ ਦੂਰ ਨਹੀਂ ਜਾਣਾ। ਹੁਸ਼ਿਆਰਪੁਰ ਲੋਕ ਸਭਾ ਫਗਵਾੜਾ ਤੋਂ ਕਿੰਨੀ ਲੀਡ ਹੋਊਗੀ, ਇਹ ਤਾਂ ਦੱਸ ਸਕਦੇ ਹੋ ਨਾ?
ਮੈਂ ਦੇਖੋ ਲੀਨੀ ਜਨਤਾ ਦੀ, ਜਨਤਾ ਨੇ ਵੋਟਾਂ ਪਾਣੀਆਂ, ਜਨਤਾ ਦੀਆਂ ਵੋਟਾਂ ਪਾਣੀਆਂ, ਹੋ ਸਕਦਾ ਤੀਹ ਹਜ਼ਾਰ ਵੀ ਆ ਜਾਵੇ, ਚਾਲੀ ਹਜ਼ਾਰ ਵੀ ਆ ਜਾਵੇ, ਇਹ ਜਨਤਾ ਨੇ ਕਰਨਾ।
ਫਗਵਾੜਾ ਮੇਅਰ ਜਿਹੜੇ ਪਹਿਲੇ ਹੈਗੇ ਆ ਨਗਰ ਕਾਰਪੋਰੇਸ਼ਨ ਦੇ ਐਮਸੀ ਬਹੁਤ ਸਾਲ ਰਹੇ ਹੋ, ਭਾਜਪਾ ਦਾ ਇੱਕ ਤਰ੍ਹਾਂ ਨਾਲ ਕਹਿ ਸਕਦੇ ਆ ਵੀ ਜੇ ਲੋਕਲ ਰਣਨੀਤੀ ਆ ਤਾਂ ਮੇਨ ਰਣਨੀਤੀ ਘੜੇ ਹੋ ਤੁਸੀਂ। ਮੈਨੂੰ ਸਪਸ਼ਟ ਦੱਸੋ ਲੀਡ ਕਿੰਨੀ ਆਊਗੀ? ਦਸ ਹਜ਼ਾਰ ਦੀ, ਪੰਜ ਹਜ਼ਾਰ ਦੀ, ਵੀਹ ਹਜ਼ਾਰ ਦੀ, ਪੱਚੀ ਹਜ਼ਾਰ ਦੀ, ਦੋ ਹਜ਼ਾਰ ਦੀ ਜਾਂ ਨਹੀਂ ਆਊਗੀ?
ਦੇਖੋ, ਮੈਂ ਮੈਨੂੰ ਜੋ ਲੱਗਦਾ ਤੀਹ ਪੈਂਤੀ ਹਜ਼ਾਰ ਦੀ ਲੀਡ ਆਊਗੀ ਫਗਵਾੜੇ ਤੋਂ ਆਊਗੀ ਜੀ,
ਤੀਹ ਪੈਂਤੀ ਹਜ਼ਾਰ ਦੀ ਲੀਡ, ਓਕੇ, ਤੀਹ ਪੈਂਤੀ ਹਜ਼ਾਰ ਦੀ ਲੀਡ ਆਊਗੀ।
ਆਊਗੀ ਜੀ।
ਵਿਪਨ ਬੇਦੀ ਸਾਡੇ ਨਾਲ ਨੇ, ਗਰਾਊਂਡ ਤੇ ਭਾਜਪਾ ਦਾ ਪ੍ਰਚਾਰ ਵੀ ਕਰ ਰਹੇ ਨੇ। ਰਾਬਤਾ ਕਾਇਮ ਕੀਤਾ ਤੁਸੀਂ ਗਰਾਊਂਡ ਲੈਵਲ ਤੇ ਜਾ ਕੇ ਵੋਟਰਾਂ ਨਾਲ? ਕੀ ਪੋਜੀਸ਼ਨ ਹੈ ਇਸ ਵੇਲੇ, ਕਿੱਦਾਂ ਦਾ ਮਾਹੌਲ ਆ?
ਮਾਹੌਲ ਬਹੁਤ ਵਧੀਆ ਜੀ ਚਾਨਾ ਜੀ। ਫਗਵਾੜਾ ਦੇ ਵਿੱਚ ਭਾਜਪਾ ਦੇ ਪੱਖ ਦੇ ਪੱਖ ਦੇ ਵਿੱਚ ਪੂਰਾ ਉਤਸ਼ਾਹ ਲੋਕਾਂ ਦਾ। ਲੋਕ ਆਪ ਉਸੂਗਾ ਇੱਕ ਤਰੀਕ ਦੀ ਇੰਤਜ਼ਾਰ ਕਰ ਰਹੇ ਆ ਕਿ ਅਸੀਂ ਨਰਿੰਦਰ ਮੋਦੀ ਦੇ ਨੇਤਰਤਵ ਵਿੱਚ ਸਰਕਾਰ ਬਣਾਈਏ ਔਰ ਵੱਧ ਤੋਂ ਵੱਧ ਭਾਜਪਾ ਉਮੀਦਵਾਰ ਨੂੰ ਵੋਟਾਂ ਪਾ ਕੇ ਅਸੀਂ ਕਾਮਯਾਬ ਕਰੀਏ, ਤਾਂ ਕਿ ਸੈਂਟਰ ਦੇ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਬਣੇ। ਔਰ ਫਗਵਾੜਾ ਜਿਹੜਾ ਹੁਸ਼ਿਆਰਪੁਰ ਲੋਕ ਸਭਾ ਖੇਤਰ ਦੇ ਵਿੱਚ ਆਂਦਾ ਵਾ, ਇਹ ਸੀਟ ਵੀ ਭਾਜਪਾ ਹਰ ਹਾਲਤ ਦੇ ਵਿੱਚ ਜਿੱਤੇਗੀ। ਲੋਕ ਅਸੀਂ ਜ- ਹਰ ਜਗ੍ਹਾ ਦਸੂਹੇ ਵੀ ਗਏ ਆ, ਮੁਕੇਰੀਆ ਵੀ ਗਏ ਆ, ਹੁਸ਼ਿਆਰਪੁਰ ਵੀ ਗਏ ਆ, ਹਰ ਜਗ੍ਹਾ ਪਾਰਟੀ ਕਾਰਿਆਕਰਤਾ 'ਚ ਉਤਸ਼ਾਹ ਵਾ, ਲੋਕਾਂ ਦੇ ਵਿੱਚ ਵੀ ਉਤਸ਼ਾਹ ਹੀ ਆ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਜਪਾ ਉਮੀਦਵਾਰ ਨੂੰ ਜਿਤਾਉਣਾ ਹੈ।
ਜੇ ਤਿੰਨ ਚਰਨਾਂ ਦੀ ਗੱਲ ਕੀਤੀ ਜਾਵੇ ਤਾਂ ਸਰਵੇ ਜਿਹੜੇ ਹੁਣ ਚੈਨਲਾਂ ਦੇ ਆ, ਉਹ ਹੱਕ ਵਿੱਚ ਨਹੀਂ ਮੋਦੀ ਸਾਹਿਬ ਦੇ, ਭਾਜਪਾ ਦੇ ਹੱਕ ਵਿੱਚ ਨਹੀਂ ਆ ਰਿਹਾ। ਉਹ ਉਹ ਸਮੀਕਰਨ ਉੱਥੇ ਬਦਲ ਹੋ ਰਿਹਾ। ਮਹਾਰਾਸ਼ਟਰ ਦੇ ਵਿੱਚ ਅ, ਤੇਜ਼ੀ ਦੇ ਨਾਲ ਜਿਹੜਾ ਉੱਥੋਂ ਦਾ ਗੱਠਜੋੜ ਆ, ਯੂਪੀ ਦੀ ਗੱਲ ਕਰ ਲਓ, ਜੇ ਹਰਿਆਣੇ ਦੀ ਗੱਲ ਕੀਤੀ ਜਾਵੇ ਉੱਥੋਂ ਵੀ ਕੋਈ ਖਾਸ ਲੱਭਦਾ ਨਜ਼ਰ ਨਹੀਂ ਆ ਰਿਹਾ। ਦਿੱਲੀ ਵਿੱਚ ਦੇਖਿਆ ਜਾਵੇ ਉੱਥੇ ਲੱਭਦਾ ਨਜ਼ਰ ਨਹੀਂ ਆ ਰਿਹਾ। ਫਿਰ ਤਿੰਨ ਸੌ ਤਿੰਨ ਦਾ ਅੰਕੜਾ ਜਿਹਦੇ ਵਿੱਚ ਕਲੀਨ ਸਵੀਪ ਸੀਗਾ, ਹਰਿਆਣੇ ਵਿੱਚ ਕਲੀਨ ਸਵੀਪ ਸੀਗਾ, ਅ, ਹਿਮਾਚਲ 'ਚ ਕਲੀਨ ਸਵੀਪ ਸੀ, ਦਿੱਲੀ ਵਿੱਚ ਕਲੀਨ ਸਵੀਪ ਸੀਗਾ, ਜੋ ਚਾਲੀਆਂ ਦੇ ਵਿੱਚੋਂ ਉਨਤਾਲੀ ਬਿਹਾਰ ਵਿੱਚ ਸੀਗਾ। ਅੰਕੜੇ ਕੋਈ ਆ ਨਹੀਂ ਰਿਹਾ ਫੇਵਰ ਵਿੱਚ।
ਚਾਨਾ ਜੀ, ਸੱਤ ਰਾਊਂਡ ਦੇ ਮੁਕਾਬਲੇ ਹੋਣੇ ਪੂਰੇ ਦੇਸ਼ 'ਚ, ਹਾਲੇ ਤਿੰਨ ਰਾਊਂਡ ਹੋਏ ਆ ਜੀ। ਔਰ ਭਾਰਤੀ ਜਨਤਾ ਪਾਰਟੀ ਦੀ ਪੋਜੀਸ਼ਨ ਜਿਹੜੀ ਆ ਬਹੁਤ ਅੱਛੀ ਆ, ਕੋਈ ਐਸੀ ਗੱਲ ਨਹੀਂ ਹੈਗੀ। ਹਾਲੇ ਕੋਈ ਇਦਾਂ ਦਾ ਸਰਵੇ ਭਾਰਤੀ ਜਨਤਾ ਪਾਰਟੀ ਦੇ ਅਗੇਂਸਟ ਕੋਈ ਇਦਾਂ ਦਾ ਨਹੀਂ ਆਇਆ ਕਿ ਭਾਰਤੀ ਜਨਤਾ ਪਾਰਟੀ ਕਿਤੇ ਲੂਜ਼ ਕਰ ਲਈ ਆ ਵੱਡੇ ਸਤਰ ਤੇ। ਹੋ ਸਕਦਾ ਕੋਈ ਸੀਟਾਂ ਕੁਝ ਭਾਰਤੀ ਜਨਤਾ ਪਾਰਟੀ ਲਾਏ, ਅਦਲਾ ਬਦਲੀ ਹੋ ਜਾਣ, ਲੇਕਿਨ ਪਾਰਟੀ ਦੀ ਪੋਜੀਸ਼ਨ ਜਿਹੜੀ ਆ ਉਹ ਬਹੁਤ ਅੱਛੀ ਆ। ਜਿਹੜਾ ਮੋਦੀ ਦਾ ਨਾਰਾ ਚਾਰ ਸੌ ਪਾਰ ਦਾ ਨਾਰਾ, ਉਹ ਹਾਸਿਲ ਹੋਊਗਾ ਹਰ ਕੀਮਤ ਦੇ ਵਿੱਚ।
ਦੇ ਉਦਘਾਟਨ ਤੋਂ ਬਾਅਦ ਭਾਜਪਾ ਹੁਣ ਪੂਰੀ ਤਰ੍ਹਾਂ ਚੋਣ ਮੈਦਾਨ ਦੇ ਵਿੱਚ ਨਿੱਤਰ ਆਈ ਹੈ ਤੇ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਆਉਂਦੇ ਕੁਝ ਦਿਨਾਂ ਦੇ ਵਿੱਚ ਇਹ ਚੋਣ ਮੁਹਿੰਮ ਕਿੰਨੀ ਕੁ ਭਖਦੀ ਹੈ। ਪਰ ਹਾਲ ਦੀ ਘੜੀ ਇੱਕ ਵੱਡਾ ਦਾਅਵਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਫਗਵਾੜੇ ਤੋਂ ਲੈ ਕੇ ਹੈ। ਹਾਲਾਂਕਿ ਅਰੁਣ ਖੋਸਲਾ ਨੇ, ਜਿਹੜੇ ਕਿ ਸਾਬਕਾ ਮੇਅਰ ਨੇ ਕਾਰਪੋਰੇਸ਼ਨ ਦੇ, ਉਹਨਾਂ ਨੇ ਤਾਂ ਇੱਥੋਂ ਤੱਕ ਕਹਿਤਾ ਉਹਨਾਂ ਦਾ ਕੋਈ ਵੀ ਮੁਕਾਬਲਾ ਕਿਸੇ ਵੀ ਪਾਰਟੀ ਨਾਲ ਨਹੀਂ ਆ, ਕੋਈ ਮੁਕਾਬਲਾ ਹੀ ਨਹੀਂ ਹੈ ਇਹਦਾ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਇਹ ਚੋਣ ਰਣਨੀਤੀ ਕਿਸ ਦੌਰ ਵਿੱਚ ਗੁਜ਼ਰਦੀ ਹੈ। ਕੈਮਰਾਮੈਨ ਵਿਨੇ ਨਾਲ Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।